ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪ੍ਰੀਤ ਹਰਪਾਲ ਜੀ ਦੇ ਘਰੇ ਪੂਰੇ ਮਸਤੀ ਵਾਲੇ ਮੂਡ ਦੇ ਨਾਲ, ਔਰ ਹੁਣ ਫਿਲਹਾਲ ਮੈਂ ਉਹਨਾਂ ਨਾਲ ਜਾ ਰਹੀ ਹਾਂ ਇੱਕ ਲੌਂਗ ਡਰਾਈਵ ਤੇ। ਦੇਖਦੇ ਹਾਂ ਕਿੱਥੇ ਲੈ ਕੇ ਜਾਂਦੇ ਆ ਸਾਨੂੰ। ਤੁਸੀਂ ਵੇਖਦੇ ਰਹੋ ਕਿਉਂਕਿ ਅਸੀਂ ਕਰਨ ਵਾਲੇ ਬਹੁਤ ਸਾਰੀਆਂ ਗੱਲਾਂ ਤੇ ਬਹੁਤ ਸਾਰੀ ਮਸਤੀ।
तुझ पे लुटाऊंगा, दिल के लहू से तेरी मांग सजाऊंगा।
ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਬੈਠੀ ਅੱਗੇ ਸੀ, ਪਿੱਛੇ ਕਿੱਦਾਂ ਆ ਗਈ? ਉਹ ਇਸ ਕਰਕੇ ਕਿਉਂਕਿ ਅਸੀਂ ਸੋਚਿਆ ਕਿ ਕਿਉਂ ਨਾ ਗੱਡੀ ਦੇ ਵਿੱਚ ਵੀ ਥੋੜ੍ਹੀ ਗੱਲਬਾਤ ਕੀਤੀ ਜਾਵੇ ਔਰ ਉਹ ਗੱਲਬਾਤ ਤੁਹਾਨੂੰ ਵੀ ਕੈਪਚਰ ਕਰਕੇ ਵਿਖਾਈ ਜਾਵੇ। ਸੋ ਇਸ ਕਰਕੇ ਮੈਨੂੰ ਪਿੱਛੇ ਬੈਠਣਾ ਪਿਆ। ਸੋ ਪ੍ਰੀਤ ਜੀ, ਇਹ ਤੁਹਾਡੀ ਫੇਵਰਿਟ ਗੱਡੀ ਹੈ?
ਬਿਲਕੁਲ ਫੇਵਰੇਟ ਗੱਡੀ ਹੈ ਜੀ, ਇਹਦੀ ਡਰਾਈਵ ਕਰਕੇ ਬੜਾ ਮਜ਼ਾ ਆਉਂਦਾ।
ਅੱਛਾ, ਮਤਲਬ ਤੁਸੀਂ ਹਮੇਸ਼ਾ ਖੁਦ ਡਰਾਈਵ ਕਰਦੇ ਹੋ?
ਨਹੀਂ, ਬਹੁਤੀ ਵਾਰੀ ਤਾਂ ਮੁੰਡਾ ਡਰਾਈਵਰ ਹੈਗਾ, ਉਹ ਕਰਦਾ। ਬਟ ਜਦੋਂ ਇੱਦਾਂ ਦੀ ਇੰਟਰਵਿਊ ਵਗੈਰਾ ਕਰਨੀ ਹੋਵੇ ਜੀ, ਤੇ ਫਿਰ ਨਾਲੇ ਆਊਟਿੰਗ ਹੋ ਜਾਂਦੀ ਹੈ, ਕੰਮ ਦਾ ਕੰਮ ਤੇ ਆਊਟਿੰਗ ਦੀ ਆਊਟਿੰਗ ਹੋ ਜਾਂਦੀ ਹੈ, ਨਾਲੇ ਡਰਾਈਵ ਵੀ ਕਰ ਲੈਨਾ ਥੋੜ੍ਹਾ, ਬੰਦੇ ਨੂੰ ਯਾਦ ਰਹਿੰਦੀ ਹੈ ਡਰਾਈਵਿੰਗ, ਭੁੱਲਦੀ ਨਹੀਂ।
ਜੀ ਬਿਲਕੁਲ, ਮਤਲਬ ਮਿਊਜ਼ਿਕ ਲੱਗਾ ਹੋਇਆ ਬੜਾ ਹੀ ਸਲੋ ਸਲੋ, चुरा लिया है तुमने जो दिल को, ਇਦਾਂ ਦੇ ਹੀ ਗਾਣੇ ਸੁਣਦੇ ਹੋ ਹਮੇਸ਼ਾ ਤੁਸੀਂ, ਪ੍ਰੀਤ ਜੀ?
ਪੁਰਾਣੇ ਪੁਰਾਣੇ ਗਾਣੇ ਸੁਣਦਾ ਜੀ ਬਹੁਤ। ਮਤਲਬ ਰੇਡੀਓ ਤੇ ਪੁਰਾਣੇ ਗਾਣੇ ਆਉਂਦੇ ਹੋਣ ਤਾਂ ਔਨ ਹੁੰਦਾ, ਅਦਰਵਾਈਜ਼ ਆਫ ਹੁੰਦਾ।
ਅੱਛਾ, ਮਤਲਬ ਐਦਾਂ ਕਦੀ ਨਹੀਂ ਹੋਇਆ ਕਿ ਤੁਸੀਂ ਬਹੁਤ ਹੀ ਮਸਤੀ ਵਾਲੇ ਮੂਡ 'ਚ ਹੋ ਔਰ ਕੋਈ ਪੰਜਾਬੀ ਗਾਣਾ ਲੱਗਿਆ, ਤੁਹਾਡਾ ਗਾਣਾ ਲੱਗਿਆ ਜਾਂ ਫਿਰ ਕੋਈ ਹੋਰ ਵਧੀਆ ਪੰਜਾਬੀ ਗਾਣਾ ਔਰ ਉਹਦੀ ਆਵਾਜ਼ ਉੱਚੀ ਹੋ ਜਾਏ?
ਮਸਤੀ ਐਕਚੁਅਲੀ ਮੈਂ ਸਟੇਜਾਂ ਤੇ ਅਸੀਂ ਬਹੁਤ ਕਰ ਲਈਦੀ ਹੈ, ਤੇ ਜਦੋਂ ਗੱਡੀ 'ਚ ਜਾਈਏ ਜਾਂ ਕਿਤੇ ਲੌਂਗ ਡਰਾਈਵ ਤੇ ਜਾਈਏ, ਫਿਰ ਥੋੜ੍ਹੇ ਠੰਡੇ ਠੰਡੇ ਗਾਣੇ, ਪੁਰਾਣੇ ਗਾਣੇ, ਲਤਾ ਜੀ ਦੇ, ਕਿਸ਼ੋਰ ਕੁਮਾਰ ਜੀ ਦੇ, ਜਾਂ ਫਿਰ ਪੰਜਾਬੀ ਗਾਣੇ ਸੁਣਨੇ ਹੋਣ ਤਾਂ ਮਾਣਕ ਸਾਹਿਬ ਹੋਣਾਂ ਦੇ ਪੁਰਾਣੇ ਗਾਣੇ, ਸੁਰਿੰਦਰ ਕੌਰ ਜੀ ਦੇ ਪੁਰਾਣੇ ਗਾਣੇ, ਉਹ ਵੀ ਸੁਣਦਾ ਮੈਂ।
ਔਰ ਸਭ ਤੋਂ ਜ਼ਿਆਦਾ ਸਪੀਡ ਜਿਹੜੀ ਤੁਹਾਡੀ ਹੈਗੀ ਹੈ, ਕਿੰਨੀ ਕੁ ਰਹਿੰਦੀ ਹੈ ਸਭ ਤੋਂ ਜ਼ਿਆਦਾ?
ਸਪੀਡ ਤੁਸੀਂ ਇਹ ਮੰਨ ਕੇ ਚੱਲੋ ਕਿ ਜੇ ਅਸੀਂ ਕਿਤੇ ਸ਼ੋਅ ਤੋਂ ਲੇਟ ਹੁੰਦੇ ਹੋਈਏ ਜੀ, ਤੇ ਫਿਰ ਮੈਂ ਹੌਟ ਸੀਟ ਤੇ ਬਹਿਣਾ ਆ ਕੇ। ਫਿਰ ਥੋੜ੍ਹੀ ਗੱਡੀ ਐਕਚੁਅਲੀ ਫਾਸਟ ਚਲਾਣੀ ਨਹੀਂ ਚਾਹੀਦੀ ਕਿਉਂਕਿ ਨੁਕਸਾਨ ਕਰਦੀ ਹੈ, ਬਟ ਮੈਨੂੰ ਆਦਤ ਹੈ ਥੋੜ੍ਹੀ ਥੋੜ੍ਹੀ ਫਾਸਟ ਚਲਾਨਾ, ਤਾਂ ਚਲਾਨਾ ਜਦੋਂ ਕਿਤੇ ਲੇਟ ਹੋਈਏ, ਫਿਰ ਟਾਈਮ ਤੇ ਪਹੁੰਚ ਜਾਂਦੇ ਅਸੀਂ।
ਜਿਵੇਂ ਕਿ ਗੱਡੀ ਵਿੱਚ ਪ੍ਰੀਤ ਜੀ ਨੇ ਦੱਸਿਆ ਹੀ ਹੈ ਕਿ ਸ਼ੋਰ ਸ਼ਰਾਬੇ ਦੇ ਵਿੱਚ ਉਹਨਾਂ ਦਾ ਕਾਫੀ ਟਾਈਮ ਨਿਕਲਦਾ ਹੈ। ਸੋ ਜਦੋਂ ਵੀ ਫ੍ਰੀ ਹੁੰਦੇ ਨੇ, ਉਹ ਉਹਨਾਂ ਨੂੰ ਸ਼ਾਂਤੀ ਬਹੁਤ ਪਸੰਦ ਹੈ। ਸੋ ਇਸ ਟਾਈਮ ਅਸੀਂ ਜਿੱਥੇ ਖੜ੍ਹੇ ਹਾਂ, ਉੱਥੇ ਬਹੁਤ ਹੀ ਜ਼ਿਆਦਾ ਸ਼ਾਂਤੀ ਹੈ, ਲੇਕਿਨ ਖੇਤ ਨਜ਼ਰ ਆ ਰਹੇ ਆ। ਪ੍ਰੀਤ ਜੀ, ਹਰ ਇੱਕ ਦਾ ਬਚਪਨਾ, ਹਰ ਇੱਕ ਦੀ ਕੋਈ ਨਾ ਕੋਈ ਯਾਦ ਖੇਤਾਂ ਨਾਲ ਜ਼ਰੂਰ ਜੁੜੀ ਹੁੰਦੀ ਹੈ। ਤੁਹਾਡੀ ਕਿਹੜੀ ਇਹੋ ਜਿਹੀ ਯਾਦ?
ਅਸੀਂ ਜ਼ਿਮੀਂਦਾਰ ਹੈਗੇ ਹਾਂ, ਜ਼ਿਮੀਂਦਾਰ ਫੈਮਿਲੀ ਨੂੰ ਮੈਂ ਬਿਲੋਂਗ ਕਰਦਾ ਤੇ ਆਬਵੀਅਸਲੀ ਖੇਤਾਂ ਦੇ ਨਾਲ ਬੜਾ ਮੋਹ ਹੈ ਮੇਰਾ, ਖੇਤਾਂ ਦੇ ਨਾਲ ਬੜੀ ਸਾਂਝ ਹੈ ਤੇ ਚੰਗਾ ਲੱਗਦਾ ਮੈਨੂੰ ਜਿੱਦਾਂ ਬਹੁਤ ਸਾਰੀਆਂ ਇੰਟਰਵਿਊਜ਼ ਆਪਾਂ ਇੱਦਾਂ ਖੇਤਾਂ 'ਚ ਕਰੀਏ ਤੇ ਵੱਟੇ ਵੱਟ ਤੁਰੇ ਜਾਣਾ। ਆਹ ਇਹਨੂੰ ਖਾਲ ਕਹਿੰਦੇ ਆ ਆਪਾਂ ਤਾਂ ਆੜ ਕਹਿੰਦੇ ਆ, ਸਾਡੇ ਏਰੀਏ ਦੇ ਵਿੱਚ ਆੜ ਕਹਿੰਦੇ ਨੇ ਇਹਨੂੰ।
ਹਾਂਜੀ।
ਸੋ ਇਹਨਾਂ ਚੀਜ਼ਾਂ ਨਾਲ ਬੜਾ ਮੋਹ ਹੈ, ਬੜਾ ਚੰਗਾ ਲੱਗਦਾ। ਦੇਖੋ ਕਿੰਨਾ ਦੂਰ ਤੱਕ ਬਿਲਕੁਲ ਸ਼ਾਂਤੀ ਹੈ, ਕੋਈ ਦੌੜ ਧੂਪ ਨਹੀਂ ਨਜ਼ਰ ਆ ਰਹੀ। ਉਹ ਸਾਹਮਣੇ ਬਜ਼ੁਰਗ ਬੈਠੇ ਬੜੀ ਸ਼ਾਂਤੀ ਨਾਲ, ਘਰੋਂ ਵਿਹਲੇ ਹੋ ਕੇ ਆਏ ਹੋਏ ਨੇ।
<laughs> ਜੀ।
ਸ਼ਹਿਰਾਂ ਦੀ ਜਿਹੜੀ ਭੱਜ ਦੌੜ ਆ, ਉਹਦੇ ਤੋਂ ਇਹ ਦੂਰੀ ਬਣੀ ਰਹਿੰਦੀ ਹੈ ਇਹਨਾਂ ਚੀਜ਼ਾਂ, ਮਤਲਬ ਜਿਹੜੇ ਸਾਡੇ ਲੋਕ ਨੇ, ਪਿੰਡਾਂ ਦੇ ਰਹਿਣ ਵਾਲੇ ਲੋਕ, ਉਹਨਾਂ ਦੀ ਸ਼ਹਿਰਾਂ ਦੀ ਦੌੜ ਭੱਜ ਤੋਂ ਦੂਰੀ ਹਮੇਸ਼ਾ ਹੀ ਬਣੀ ਰਹਿੰਦੀ। ਤੇ ਚੰਗਾ ਲੱਗਦਾ ਮੈਨੂੰ ਸ਼ਾਂਤੀ ਚਾਰੇ ਪਾਸੇ ਹੋਵੇ।
ਅੱਛਾ ਪ੍ਰੀਤ ਜੀ, ਗੱਲ ਚੱਲ ਰਹੀ ਹੈ ਖੇਤਾਂ ਦੀ, ਪਿੰਡ ਦੀ, ਹੈ ਨਾ? ਕਾਫੀ ਜ਼ਿਆਦਾ ਬਿਜ਼ੀ ਹੋ ਜਾਂਦੇ ਹਾਂ ਅਸੀਂ ਤੇ ਇੰਨੇ ਬਿਜ਼ੀ ਸਕੇਡਿਊਲ ਦੇ ਵਿੱਚ ਪਿੰਡ ਵੀ ਗੇੜਾ ਲੱਗਦਾ ਰਹਿੰਦਾ ਹੈ?
ਹਾਂਜੀ, ਬਿਲਕੁਲ। ਅੱਜ ਵੀ ਮੈਂ ਤੁਹਾਨੂੰ ਦੱਸਿਆ ਨਾ, ਜਾਣਾ ਸੀਗਾ ਪਿੰਡ। ਜੀ। ਤੇ ਅੱਜ ਫਿਰ ਥੋੜ੍ਹੀ ਲੇਟ ਇੰਟਰਵਿਊ ਹੋਈ ਸਾਡੀ, ਹੁਣ ਕੱਲ੍ਹ ਨੂੰ ਜਾਊਂਗਾ। ਜੀ। ਪਿੰਡ ਦੇ ਨਾਲ ਮੇਰੀ ਬੜੀ ਦਿਲ ਦੇ ਨਾਲ ਕਹਿ ਲਓ ਨੇੜਤਾ ਬਹੁਤ ਜ਼ਿਆਦਾ, ਮਤਲਬ ਪਿੰਡ ਦੀ ਮੇਰੇ ਨਾਲ। ਹਮੇਸ਼ਾ ਹੀ ਪਿੰਡ ਨੂੰ ਮਿਸ ਕਰਦਾ, ਪਿੰਡ ਦੀਆਂ ਚੀਜ਼ਾਂ ਨੂੰ ਮਿਸ ਕਰਦਾ।
ਅੱਛਾ ਪ੍ਰੀਤ ਜੀ, ਏਦਾਂ ਹੋਇਆ ਕਦੀ ਕਿ ਮਤਲਬ ਸ਼ਿਕਾਇਤਾਂ ਦਾ ਤੁਹਾਡੇ ਨਾਲ ਬਹੁਤ ਲੈਣ ਦੇਣ ਹੋਵੇ, ਲਾਈਕ ਅੱਜ ਫਾਦਰ ਨੂੰ ਕਿਸੇ ਨੇ ਕੋਈ ਕੰਪਲੇਂਟ ਕਰਤੀ ਹੈ, ਅੱਜ ਘਰੇ ਕੋਈ ਗੱਲ ਪਹੁੰਚ ਗਈ ਹੈ ਤੁਹਾਡੀ, ਕੋਈ ਸ਼ਰਾਰਤ, ਏਦਾਂ ਵੀ ਹੁੰਦਾ ਸੀ?
ਮੈਨੂੰ ਯਾਦ ਹੈ ਇੱਕ ਵਾਰੀ, ਉਹ ਸ਼ਰਾਰਤ ਨਹੀਂ ਕਹਿ ਸਕਦੇ ਤੁਸੀਂ, ਉਹ ਐਵੇਂ ਜਿੰਨੇ ਅਸੀਂ ਛੋਟੇ ਬੱਚੇ ਸੀਗੇ ਉਦੋਂ, ਜੀ। ਤੇ ਸਾਡੇ ਪਿੰਡ ਦੇ ਨਾਲ ਇੱਕ ਨਹਿਰ ਪੈਂਦੀ, ਅਸੀਂ ਉੱਥੇ ਨਹਾਉਣ ਚਲੇ ਜਾਂਦੇ ਸੀਗੇ ਤੇ ਤਰਨਾ ਆਉਂਦਾ ਨਹੀਂ ਸੀ ਉਦੋਂ ਇੰਨਾ, ਤੇ ਬਈ ਘਰਦਿਆਂ ਨੂੰ ਫਿਕਰ ਹੁੰਦਾ ਸੀਗਾ ਵੀ ਬੱਚੇ ਕਿੱਧਰ ਗਏ, ਤੇ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਅਸੀਂ ਸਾਰੇ ਪਿੰਡ ਦੇ ਜਿਹੜੇ ਜਵਾਕ, ਮਤਲਬ ਆਪਣੇ ਮੁਹੱਲੇ ਦੇ ਜਵਾਕ, ਉਹ ਨਹਾ ਰਹੇ ਆ ਜਾ ਕੇ। ਜੀ। ਤੇ ਫਿਰ ਮੰਮਾ ਹੋਣੀ ਪਿੱਛੇ ਚਲੇ ਗਏ ਡੰਡਾ ਲੈ ਕੇ, ਡਾਂਗ ਚੱਕੀ ਹੋਈ ਉਹਨਾਂ ਨੇ, ਤੇ ਸਾਨੂੰ ਪਤਾ ਨਹੀਂ ਲੱਗਿਆ, ਤੇ ਉਦੋਂ ਹੀ ਪਤਾ ਲੱਗਿਆ ਜਦੋਂ ਕੋਲ ਹੀ ਆ ਕੇ ਖੜ੍ਹ ਗਏ। ਜੀ। ਬਸ ਨਹਿਰ ਚੋਂ ਕੱਢਿਆ ਉਹਨਾਂ ਨੇ ਤੇ ਬਸ ਫਿਰ ਏਦਾਂ ਹੀ ਕੁੱਟਦੇ ਹੀ ਲੈ ਕੇ ਆਏ, ਕੱਪੜੇ ਵੀ ਨਹੀਂ ਪਾਣ ਦਿੱਤੇ ਉਹਨਾਂ ਨੇ, ਕੁੱਟਦੇ ਘਰ ਤੱਕ ਲੈ ਕੇ ਆਏ। ਸੋ
ਫੇਵਰੇਟ ਗੇਮ ਕਿਹੜੀ ਹੁੰਦੀ ਸੀ ਉਸ ਟਾਈਮ ਤੇ?
ਫੇਵਰੇਟ ਗੇਮ ਅਸੀਂ ਖਿੱਦੂ ਖੇਡਦੇ ਰਹੇ ਹਾਂ ਸਾਰੇ ਜਣੇ। ਉਹ ਖਿੱਦੂ ਦੇ ਵਿੱਚ ਭਰ ਲੈਣੇ, ਛੋਟੇ ਛੋਟੇ ਰੋੜੇ ਭਰ ਲੈਣੇ ਤੇ ਉਹ ਫਿਰ ਮਾਰਨੇ, ਇੱਕ ਦੂਜੇ ਨੂੰ ਹਰਟ ਕਰਨਾ।
<laughs>
ਸੋ ਉਹ ਚੰਗਾ ਲੱਗਦਾ ਰਿਹਾ।
ਅੱਛਾ ਪ੍ਰੀਤ ਜੀ, ਜਿੱਦਾਂ ਤੁਹਾਡਾ ਫਰੈਂਡ ਸਰਕਲ ਸੀਗਾ, ਹੈ ਨਾ, ਗਾਇਕੀ ਉੱਥੋਂ ਹੀ ਸਟਾਰਟ ਹੋ ਗਈ ਸੀ, ਉਦੋਂ ਹੀ ਉਹਨਾਂ ਨੂੰ ਵੀ ਗਾਣੇ ਸੁਣਾਉਂਦੇ ਹੁੰਦੇ ਸੀਗੇ?
ਹਾਂ, ਮਤਲਬ ਮੈਂ ਸ਼ਰਮਾਕਲ ਵੀ ਸੀਗਾ, ਪਰ ਮੈਂ ਉਹਨਾਂ ਜਿਹੜੇ ਲੋਕਾਂ ਨਾਲ ਮੇਰੀ ਸਾਂਝ ਹੁੰਦੀ ਸੀ, ਜਿਹੜੇ ਮੇਰੇ ਫਰੈਂਡਸ ਹੁੰਦੇ ਸੀਗੇ, ਉਹਨਾਂ 'ਚ ਮੈਂ ਖੁੱਲ੍ਹਾ ਹੁੰਦਾ ਸੀ, ਉਹਨਾਂ 'ਚ ਮੈਂ ਗਾ ਲੈਂਦਾ ਰਿਹਾ, ਮਤਲਬ ਉਹਨਾਂ ਨੂੰ ਵੀ ਪਤਾ ਹੁੰਦਾ ਸੀਗਾ ਕਿ ਮੈਨੂੰ ਗਾਉਣ ਦਾ ਸ਼ੌਂਕ ਆ।
ਸੋ ਫਰੈਂਡ ਸਰਕਲ ਨੂੰ ਤੇ ਪਤਾ ਸੀ ਤੁਸੀਂ ਬਹੁਤ ਵਧੀਆ ਗਾਉਂਦੇ ਹੋ, ਹੈ ਨਾ? ਘਰਦਿਆਂ ਦੀ ਵੀ ਪੂਰੀ ਸਪੋਰਟ ਰਹੀ ਇਸ ਦੇ ਵਿੱਚ?
ਨਹੀਂ, ਘਰਦਿਆਂ ਦੀ ਜ਼ਿਆਦਾ ਸਪੋਰਟ ਨਹੀਂ ਸੀਗੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਜ਼ਿਮੀਂਦਾਰ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ। ਤੇ ਉਹਨਾਂ ਨੂੰ ਐਕਚੁਅਲੀ ਸਮਝ ਨਹੀਂ ਹੁੰਦੀ ਸੀਗੀ ਕਿ ਕਲਾਕਾਰ ਕਿਵੇਂ ਬਣ ਜਾਊਗਾ ਬੰਦਾ, ਵੀ ਸਾਡੇ ਪੂਰੇ ਪਰਿਵਾਰ ਖਾਨਦਾਨ ਦੇ ਵਿੱਚੋਂ ਨਾ ਕੋਈ ਗਾਉਂਦਾ ਸੀਗਾ, ਨਾ ਕੋਈ ਇਸ ਲਾਈਨ ਦੇ ਵਿੱਚ ਸੀਗਾ। ਤੇ ਬੜੀ ਵੱਡੀ ਗੱਲ ਲੱਗਦੀ ਸੀਗੀ ਵੀ ਮਤਲਬ ਆਰਟਿਸਟ ਲਾਈਨ ਦੇ ਵਿੱਚ ਜਾ ਕੇ ਕਿੱਦਾਂ ਕਾਮਯਾਬ ਹੋ ਜਾਊਗਾ ਤੂੰ। ਤੇ ਉਹ ਇਨਸਿਕਿਉਰਿਟੀ ਜਿਹੜੀ ਫਿਰ ਪੇਰੈਂਟਸ ਨੂੰ ਹਮੇਸ਼ਾ ਹੀ ਰਹਿੰਦੀ ਹੈ ਕਿ ਕਿਤੇ ਗਲਤ ਲਾਈਨ 'ਚ ਨਾ ਚਲਾ ਜਾਵੇ, ਤੇ ਉਹ ਸੀਗੀ। ਔਰ ਫਾਦਰ ਸਾਹਿਬ ਹਮੇਸ਼ਾ ਹੀ, ਉਹਨਾਂ ਨੇ ਕਦੀ ਪਹਿਲਾਂ ਤਾਂ ਉਹ ਸਟ੍ਰਿਕਟ ਇੰਨੇ ਸੀਗੇ ਵੀ ਉਹਨਾਂ ਨਾਲ ਗੱਲ ਹੀ ਨਹੀਂ ਸ਼ੇਅਰ ਕਰ ਪਾਉਂਦੇ ਸੀਗੇ। ਜੀ। ਤੇ ਮੰਮੀ ਦੇ ਥਰੂ ਜੇ ਕਿਤੇ ਗੱਲ ਹੋ ਵੀ ਜਾਂਦੀ ਸੀ ਤੇ ਫਿਰ ਗਾਲਾਂ ਵੀ ਪੈਂਦੀਆਂ ਸੀ, ਝਿੜਕਾਂ ਵੀ ਪੈਂਦੀਆਂ ਸੀ। ਤੇ ਲਾਸਟ ਫਿਰ ਇਹੀ ਸੀਗਾ ਕਿ ਵੀ ਬਸ ਹੁਣ ਜੋ ਮਰਜ਼ੀ ਹੋਵੇ, ਕਰਨਾ ਹੀ ਇਹ ਆ।
ਉਦੋਂ ਥੋੜ੍ਹੀ ਫਿਰ ਬਹਿਸ ਮੇਰੇ ਫਾਦਰ ਸਾਹਿਬ ਨਾਲ ਮੇਰੀ ਹੋਈ ਤੇ ਫਿਰ ਮੈਂ ਘਰ ਛੱਡ ਕੇ ਆ ਗਿਆ ਸੀ ਲੁਧਿਆਣੇ ਤੇ ਫਿਰ ਥੋੜ੍ਹਾ ਟਾਈਮ ਸਟਰਗਲ ਕੀਤਾ ਤੇ ਬਸ ਹੌਲੀ ਹੌਲੀ।
ਕਿਹੜੀ ਰਾਤ ਸੀਗੀ ਕਿ ਜਿਸ ਤੋਂ ਬਾਅਦ ਪ੍ਰੀਤ ਹਰਪਾਲ ਜੀ ਦਾ ਨਾਮ ਚੜ੍ਹਦੀ ਸਵੇਰ ਨੂੰ ਸਾਰਿਆਂ ਦੀ ਜ਼ੁਬਾਨ ਤੇ ਸੀਗਾ? ਕਿਹੜਾ ਦਿਨ ਸੀ ਉਹ ਤੇ ਕਿਹੜਾ ਗੀਤ ਸੀ ਉਹ?
ਮੈਂ ਸਟਰਗਲ ਪੀਰੀਅਡ ਜਦੋਂ ਮੈਂ ਘਰੋਂ ਨਿਕਲਿਆ ਤਾਂ ਫਿਰ ਸਾਲ ਡੇਢ ਸਾਲ ਮੈਂ ਘਰੇ ਆਇਆ ਨਹੀਂ ਵਾਪਸ। ਕਾਫੀ ਡਿਸਟਰਬ ਸੀਗਾ, ਅਪਸੈਟ ਸੀਗਾ ਤੇ ਪਤਾ ਨਹੀਂ ਸੀਗਾ ਵੀ ਮਤਲਬ ਅੱਗੇ ਕਿੱਧਰ ਨੂੰ ਜਾਣਾ, ਮੰਜ਼ਿਲ ਕੋਈ ਨਜ਼ਰ ਨਹੀਂ ਆਉਂਦੀ ਸੀ, ਕੋਈ ਰਸਤਾ ਨਜ਼ਰ ਨਹੀਂ ਆਉਂਦਾ ਸੀਗਾ। ਤੇ ਫਿਰ ਮੈਨੂੰ ਉਹਨਾਂ ਦਿਨਾਂ 'ਚ ਮੈਂ ਚੰਡੀਗੜ੍ਹ ਗਿਆ ਤੇ ਮੈਨੂੰ ਮਿਸਟਰ ਜਰਨੈਲ ਘੁਮਾਣ ਜੀ ਮਿਲੇ, ਜਿਹੜੇ ਮੇਰੇ ਗੌਡਫਾਦਰ ਨੇ ਇਸ ਲਾਈਨ ਦੇ ਵਿੱਚ, ਜਿਨ੍ਹਾਂ ਨੇ ਮੈਨੂੰ ਰਿਕਾਰਡ ਫਸਟ ਟਾਈਮ ਕੀਤਾ। ਤੇ ਉਹਨਾਂ ਦੇ ਸਟੂਡੀਓ ਫਿਰ 2, 3, 4 ਮਹੀਨੇ ਮੈਂ ਰਿਹਾ। ਫਿਰ ਵੀ ਉਹ ਇੰਨੇ ਬਿਜ਼ੀ ਹੁੰਦੇ ਸੀਗੇ ਕਿ ਉਹਨਾਂ ਦੀ ਨਜ਼ਰ ਨਹੀਂ ਮੇਰੇ ਤੱਕ ਪਹੁੰਚੀ, ਕਿ ਉਹਨਾਂ ਦੀ ਨਜ਼ਰ ਮੇਰੇ ਤੇ ਪਈ ਨਹੀਂ ਕਿ ਇਹਨੂੰ ਸੁਣਿਆ ਜਾਵੇ।
ਜੀ।
ਫਿਰ ਮੈਨੂੰ ਯਾਦ ਹੈ ਕਿ ਇੱਕ ਰਾਤ ਅਸੀਂ, ਮਦਨ ਸ਼ੌਂਕੀ ਜੀ ਬੜੇ ਵਧੀਆ ਮਿਊਜ਼ਿਕ ਡਾਇਰੈਕਟਰ ਨੇ, ਉਸ ਟਾਈਮ ਉਹਨਾਂ ਦਾ ਬਹੁਤ ਵੱਡਾ ਨਾਮ ਸੀਗਾ ਔਰ ਬੜੇ ਬਿਜ਼ੀ ਆਰਟਿਸਟ ਸੀਗੇ ਉਹ। ਤੇ ਉਹਨਾਂ ਨੇ ਇੱਕ ਰਿਕਾਰਡਿੰਗ ਖਤਮ ਕੀਤੀ, ਉਹਦੇ ਬਾਅਦ ਅਸੀਂ ਸਟੂਡੀਓ ਬੈਠੇ ਹੋਏ ਸੀਗੇ ਤਿੰਨ ਚਾਰ ਜਾਣੇ।
ਜੀ।
ਮਦਨ ਜੀ ਆਪ ਵੀ ਗਾ ਲੈਂਦੇ ਸੀ, ਸ਼ੌਂਕ ਪੂਰਾ ਕਰ ਲੈਂਦੇ ਸੀ, ਉਹਨਾਂ ਨੇ ਹਾਰਮੋਨੀਅਮ ਲਿਆ ਹੋਇਆ, ਗਾ ਰਹੇ ਸੀਗੇ। ਤੇ ਇੰਨੀ ਦੇਰ ਨੂੰ ਜਰਨੈਲ ਘੁਮਾਣ ਜੀ ਨੇ ਦਿੱਲੀ ਜਾਣਾ ਸੀਗਾ, 2, 2:30 ਵਜੇ ਦਾ ਟਾਈਮ ਹੋਣਾ ਰਾਤ, ਤੇ ਉਹ ਆਏ ਉਹਨਾਂ ਦੇ ਡਰਾਈਵਰ ਦੇ ਨਾਲ। ਉਹ ਵੀ ਆ ਕੇ ਬਹਿ ਗਏ, ਮਾਹੌਲ ਬਣਿਆ ਹੋਇਆ ਸੀਗਾ ਗਾਉਣ ਦਾ, ਤੇ ਸ਼ੌਂਕੀ ਸਾਹਿਬ ਨੇ ਪੂਰੀ ਮਹਿਫਿਲ ਜਮਾ ਰੱਖੀ ਸੀ। ਤੇ ਜਦੋਂ ਗਾਣਾ ਖਤਮ ਹੋਇਆ ਤਾਂ ਘੁਮਾਣ ਸਾਹਿਬ ਦੀ ਮੇਰੇ ਤੇ ਨਜ਼ਰ ਗਈ, ਕਹਿੰਦੇ, "ਚੱਲ ਹੁਣ ਮਾਹੌਲ ਬਣਿਆ, ਉਦਾਂ ਦਾ ਟਾਈਮ ਨਹੀਂ ਲੱਗਦਾ ਸੁਣਨ ਦਾ, ਤੇ ਤੂੰ ਗਾ ਕੇ ਦੱਸ ਕੋਈ, ਟਾਈਮ ਤਾਂ ਨਹੀਂ ਖਰਾਬ ਕਰ ਰਿਹਾ ਵੀ ਤੈਨੂੰ ਆਉਂਦਾ ਵੀ ਗਾਉਣਾ ਕਿ ਨਹੀਂ ਆਉਂਦਾ?" ਤੇ ਮੈਂ ਫਿਰ ਉਹ ਹਾਰਮੋਨੀਅਮ ਲਿਆ ਉਦੋਂ, ਫਿਰ ਇੱਕ ਗਾਣਾ ਉਹਨਾਂ ਨੂੰ ਸੁਣਾਇਆ।
ਕਿਹੜਾ ਗਾਣਾ ਸੀ?
ਉਹ ਸੀਗਾ, ਇਹੋ ਜਿਹੀਆਂ ਦੱਸ ਹੋਈਆਂ ਕੀ ਮਜਬੂਰੀਆਂ, ਸਾਡੇ ਕੋਲੋਂ ਕੋਹਾਂ ਦੀਆਂ ਪਾ ਕੇ ਬਹਿ ਗਈ ਦੂਰੀਆਂ। ਇਹੋ ਜਿਹੇ ਮਸਲੇ ਕੀ ਪੇਸ਼ ਆ ਗਏ, ਇਹੋ ਜਿਹੇ ਮਸਲੇ ਕੀ ਪੇਸ਼ ਆ ਗਏ, ਜਿਹੜੇ ਸਾਨੂੰ ਵੀ ਤੂੰ ਖੁੱਲ੍ਹ ਕੇ ਨਹੀਂ ਦੱਸ ਸਕਦੀ ਹਾਏ। ਸਾਨੂੰ ਹੱਸਦਿਆਂ ਵੇਖ ਕੇ ਜਿਉਣ ਵਾਲੀਏ ਨੀ ਹੁਣ ਰੋਂਦਿਆਂ ਨੂੰ ਵੇਖ ਕਿਵੇਂ ਦਿਨ ਕੱਟਦੀ। ਹੱਸਦਿਆਂ ਵੇਖ ਕੇ ਜਿਉਣ ਵਾਲੀਏ ਨੀ ਹੁਣ ਰੋਂਦਿਆਂ ਨੂੰ ਵੇਖ ਕਿਵੇਂ ਦਿਨ ਕੱਟਦੀ। ਸੋ ਇਹ
ਪਹਿਲਾ ਕੰਪਲੀਮੈਂਟ ਕੀ ਮਿਲਿਆ?
ਕੰਪਲੀਮੈਂਟ ਨਹੀਂ ਮਿਲਿਆ। ਫਿਰ ਘੁਮਾਣ ਸਾਹਿਬ ਏਦਾਂ ਖੜ੍ਹੇ ਹੋ ਗਏ, ਮੈਨੂੰ ਕਹਿੰਦੇ, "ਸਟੈਂਡ ਅਪ, ਖੜ੍ਹਾ ਹੋ ਜਾ ਤੂੰ।" ਮੈਂ ਖੜ੍ਹਾ ਹੋ ਗਿਆ, ਫਿਰ ਉਹਨਾਂ ਨੇ ਮੈਨੂੰ ਗਲੇ ਨਾਲ ਲਾਇਆ।
ਕਿਆ ਬਾਤ!
ਉਹ ਮੇਰੇ ਲਈ ਬੜਾ ਇਮੋਸ਼ਨਲ ਮੋਮੈਂਟ ਸੀਗਾ। ਜੀ। ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਨੌਕਰ ਚਾਕਰ ਸੀਗੇ ਸਟੂਡੀਓ ਦੇ ਵਿੱਚ, ਉਹਨਾਂ ਨੂੰ ਜਗਾਇਆ, ਮਤਲਬ ਰਾਤ ਦੇ 2 ਵਜੇ। ਕਹਿੰਦੇ ਵੀ ਅੱਜ ਤੋਂ ਬਾਅਦ ਇਹ ਜਿਹੜਾ ਮੁੰਡਾ ਆ, ਇਹਦੀ ਹਰ ਗੱਲ ਤੁਸੀਂ ਸੁਣਨੀ ਆ।
ਕਿਆ ਬਾਤ ਹੈ!
ਕਿਉਂਕਿ ਉੱਦਾਂ ਤਾਂ ਮਤਲਬ ਕਈ ਵਾਰੀ ਉਹ ਸੁਣਦੇ ਨਹੀਂ ਸੀ, ਗੱਲ ਹੀ ਨਹੀਂ ਸੁਣਦੇ ਸੀਗੇ।
ਜੀ, ਜੀ।
ਕਿਉਂਕਿ ਉਹਨਾਂ ਨੂੰ ਐਂ ਸੀ, ਚੱਲ ਪਤਾ ਨਹੀਂ ਕੌਣ ਆਇਆ ਹੋਇਆ ਮੁੰਡਾ, ਇੱਥੇ ਰਹਿੰਦਾ, 2-3 ਮਹੀਨੇ ਹੋ ਗਏ, ਤੇ ਇਹ ਸਾਡਾ ਆਰਟਿਸਟ ਹੈ ਔਰ ਇਹਨੂੰ ਤੁਸੀਂ ਪ੍ਰੋਪਰ ਟਾਈਮ ਦੇਣਾ ਤੇ ਮਤਲਬ ਜਿਹੜੀ ਵੀ ਗੱਲ ਕਹਿੰਦਾ ਇਹ ਉਹਦੇ ਤੇ ਅਮਲ ਕਰਨਾ। ਸੋ ਮੈਨੂੰ ਬੜਾ ਚੰਗਾ ਲੱਗਿਆ ਉਸ ਵੇਲੇ ਕਿ ਇੱਕ ਸਪੈਸ਼ਲ ਜਿਹਾ ਟਰੀਟਮੈਂਟ ਮੈਨੂੰ ਮਿਲਿਆ ਸਿਰਫ ਮੇਰੀ ਵੋਕਲ ਕਰਕੇ, ਮੇਰੇ ਗਾਣੇ ਕਰਕੇ। ਬਿਲਕੁਲ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਰਿਕਾਰਡ ਕਰੂੰਗਾ। ਫਿਰ ਮੇਰੇ ਖਿਆਲ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਉਹਨਾਂ ਨੇ ਮੈਨੂੰ ਇੱਕ ਗਾਣਾ ਦਿੱਤਾ, ਕਹਿੰਦੇ ਕੰਪੋਜ਼ ਕਰ। ਮੈਂ ਗਾਣਾ ਕੰਪੋਜ਼ ਕੀਤਾ ਉਹ। ਫਿਰ ਦੂਸਰਾ ਗਾਣਾ ਦੂਸਰੇ ਦਿਨ, ਤੀਸਰਾ ਗਾਣਾ ਤੀਸਰੇ ਦਿਨ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿਉਂਕਿ ਜਿਹੜੀ ਚੀਜ਼ ਦੀ ਤੁਹਾਨੂੰ ਮਤਲਬ ਜਿਸ ਚੀਜ਼ ਲਈ ਤੁਸੀਂ ਇੰਨੀ ਇੰਨੀ ਮਿਹਨਤ ਕੀਤੀ ਹੋਵੇ, ਇੰਨੇ ਇੰਨੇ ਸਾਲ ਖਰਾਬ ਕੀਤੇ ਹੋਣ, ਤੇ ਉਹ ਡੇ ਬਾਈ ਡੇ ਤੁਹਾਡੇ ਜ਼ਿੰਦਗੀ 'ਚ ਆਉਂਦੀ ਜਾਵੇ। ਅੱਜ ਵੀ ਗਾਣਾ ਮਿਲ ਗਿਆ, ਕੱਲ੍ਹ ਵੀ, ਉਹ ਵੀ ਇੱਕ ਮੇਨ ਮਤਲਬ ਉਸ ਟਾਈਮ ਦੇ ਸੁਪਰ ਹਿੱਟ ਜਿਹੜੇ ਪ੍ਰੋਡਿਊਸਰ ਸੀਗੇ ਉਹਨਾਂ ਵੱਲੋਂ, ਤੇ ਰਾਈਟਰ ਵੀ ਆਪ ਸੀਗੇ ਉਹ, ਤੇ ਉਹ ਮੈਨੂੰ ਰੋਜ਼ ਕੰਪੋਜ਼ ਕਰਨ ਲਈ ਗਾਣਾ ਦੇ ਦਿੰਦੇ ਸੀ ਤੇ ਮੈਨੂੰ ਸਮਝ ਨਹੀਂ ਲੱਗਦੀ ਸੀ ਕੀ ਕਰਾਂ, ਮੈਂ ਰੋਜ਼ ਹੀ ਕੰਪੋਜ਼ ਕਰਕੇ ਦੇ ਦਿੰਦਾ ਰਿਹਾ ਉਹਨਾਂ ਨੂੰ।
ਸੁਪਨਾ ਹੌਲੀ ਹੌਲੀ ਪੂਰਾ ਹੋ ਰਿਹਾ ਸੀ।
ਤੇ ਇੱਕ ਦਿਨ ਫਿਰ ਇੱਦਾਂ ਦਾ ਆਇਆ ਕਿ ਮੈਨੂੰ, ਕਿਉਂਕਿ ਮੈਂ ਬਹੁਤ ਟਫ ਸਟਰਗਲ ਸੀਗੀ ਉਸ ਟਾਈਮ, ਬਹੁਤ ਹਾਲਾਤ ਇੰਨੇ ਵਧੀਆ ਨਹੀਂ ਸੀਗੇ। ਜੀ। ਤੇ ਉਹਨਾਂ ਨੂੰ ਐਂ ਲੱਗਦਾ ਸੀ ਇਹਨੂੰ ਸਰਪ੍ਰਾਈਜ਼ ਦਈਏ, ਜਿਵੇਂ ਫਿਲਮਾਂ ਦੇ ਵਿੱਚ ਨਹੀਂ ਹੁੰਦਾ ਕਿ ਸਰਪ੍ਰਾਈਜ਼ ਦਈਏ ਕਿ ਇਹਦੇ ਲਈ ਇੱਕ ਵੱਡਾ ਜ਼ਿੰਦਗੀ ਦਾ ਮੋੜ ਹੋਊਗਾ। ਤੇ ਇੱਕ ਦਿਨ ਫਿਰ ਇੱਦਾਂ ਦਾ ਆਇਆ ਕਿ ਸਾਰੇ ਮਿਊਜ਼ੀਸ਼ੀਅਨਸ ਆਏ ਹੋਏ ਸੀਗੇ, ਕਿਉਂਕਿ ਸਟੂਡੀਓ ਸੀ, ਸਟੂਡੀਓ ਦੇ ਵਿੱਚ ਜਿੱਦਾਂ ਉਸ ਟਾਈਮ ਹਰਭਜਨ ਭਾਜੀ ਹੁਣੀ, ਬਿੰਦਰਖੀਆ ਸਾਹਿਬ, ਬਹੁਤ ਵੱਡੇ ਵੱਡੇ ਆਰਟਿਸਟ ਰਿਕਾਰਡਿੰਗ ਕਰਨ ਆਉਂਦੇ ਸੀਗੇ ਉਦੋਂ। ਜੀ। ਤੇ 10-15 ਮਿਊਜ਼ੀਸ਼ੀਅਨਸ ਹੁੰਦੇ ਹੀ ਸੀਗੇ ਸਟੂਡੀਓ ਦੇ ਵਿੱਚ। ਤੇ ਉੱਦਣ ਵੀ ਰੂਟੀਨ ਦੇ ਵਿੱਚ ਸਾਰੇ ਮਿਊਜ਼ੀਸ਼ੀਅਨਸ ਆ ਗਏ, ਪਰ ਉੱਦਣ ਕੋਈ ਆਰਟਿਸਟ ਨਹੀਂ ਆਇਆ। ਤੇ ਮੈਂ ਕਿਹਾ, ਯਾਰ, ਅੱਜ ਆਰਟਿਸਟ ਕਿਹੜਾ ਆ ਰਿਹਾ? ਬੜੀ ਐਕਸਾਈਟਮੈਂਟ ਹੁੰਦੀ ਸੀਗੀ ਵੀ ਕਿ ਕਿਸੇ ਨੂੰ ਮਿਲੀਏ, ਕਿਹੜਾ ਆਰਟਿਸਟ ਹੋਊਗਾ ਅੱਜ। ਤੇ ਚਲੋ, 11, 11:30, 12 ਵੱਜ ਗਏ ਤਾਂ ਕੋਈ ਨਹੀਂ ਆਇਆ। ਸਾਰਿਆਂ ਨੇ ਅੰਦਰ ਆਪਣੇ, ਮਿਊਜ਼ਿਕ ਬਣ ਰਿਹਾ ਸੀਗਾ, ਮਦਨ ਸ਼ੌਂਕੀ ਜੀ ਨੇ ਮਿਊਜ਼ਿਕ ਕੀਤਾ ਸੀ, ਮਿਊਜ਼ਿਕ ਬਣ ਰਿਹਾ ਸੀ ਸਾਰਾ ਕੁਛ। ਵੀ ਮੈਂ ਬਾਹਰ ਬੈਠਾ ਸੋਚ ਰਿਹਾ ਸੀ ਵੀ ਪਤਾ ਨਹੀਂ ਅੱਜ ਆਇਆ ਹੀ ਨਹੀਂ ਆਰਟਿਸਟ, ਕੌਣ ਹੋਊਗਾ। ਤੇ ਫਿਰ ਮੈਨੂੰ ਮਦਨ ਸ਼ੌਂਕੀ ਜੀ ਕਹਿੰਦੇ ਵੀ ਤੇਰੀ ਰਿਕਾਰਡਿੰਗ ਅੱਜ, ਤੇ ਤੂੰ ਅੰਦਰ ਜਾ। ਤੇ ਮੈਂ ਅੰਦਰ ਗਿਆ ਨਹੀਂ, ਮੈਂ ਕਿਹਾ ਮਜ਼ਾਕ, ਕਿਉਂਕਿ ਮਜ਼ਾਕ ਕਰਦੇ ਰਹਿੰਦੇ ਸੀਗੇ ਮੈਨੂੰ ਉਹ ਕਈ ਵਾਰੀ। ਤੇ ਮੈਂ ਕਿਹਾ ਐਵੇਂ ਮਜ਼ਾਕ ਕਰ ਰਹੇ ਆ ਬਈ ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ। ਫਿਰ ਮੈਨੂੰ ਕਹਿੰਦੇ ਤੂੰ ਇੱਦਾਂ ਕਰ, ਜਾ ਕੇ ਸਵੀਟ ਲੈ ਕੇ ਆ, ਕੋਈ ਲੱਡੂ ਲੈ ਕੇ ਆ। ਫਿਰ ਮੈਂ ਲੱਡੂ ਲੈ ਕੇ ਆਇਆ। ਬਾਅਦ ਵਿੱਚ ਘੁਮਾਣ ਸਾਹਿਬ ਆ ਕੇ ਕਹਿੰਦੇ ਤੂੰ ਅੰਦਰ ਨਹੀਂ ਗਿਆ ਹੁਣ ਤੱਕ? ਤੇ ਮੈਂ ਕਿਹਾ ਜੀ ਅੰਦਰ ਕੀ ਕਰਨਾ ਸੀ? ਤੇਰੀ ਰਿਕਾਰਡਿੰਗ ਆ ਕਾਕਾ, ਤੈਨੂੰ ਦੱਸਿਆ ਨਹੀਂ ਕਿਸੇ ਨੇ? ਮੈਂ ਕਿਹਾ ਮੈਨੂੰ ਮਦਨ ਜੀ ਕਹਿ ਤਾਂ ਰਹੇ ਸੀਗੇ ਤੇ ਮੈਨੂੰ ਲੱਗਿਆ ਕਿ ਸ਼ਾਇਦ ਮਜ਼ਾਕ ਕਰ ਰਹੇ ਆ। ਉਹ ਕਹਿੰਦੇ ਨਹੀਂ ਨਹੀਂ, ਜਾ ਕੇ ਰਿਕਾਰਡਿੰਗ ਕਰ। ਤੇ ਉਹ ਮੇਰਾ ਫਸਟ ਟਾਈਮ ਸੀਗਾ ਕਿ ਮੈਂ ਕੈਬਿਨ ਦੇ ਵਿੱਚ ਖੜ੍ਹਾ ਤੇ ਮੈਂ ਇੱਕ ਗਾਣਾ ਰਿਕਾਰਡ ਕਰ ਰਿਹਾ। ਉਸ ਤੋਂ ਬਾਅਦ ਉਹ ਫਿਰ ਐਲਬਮ ਰਿਲੀਜ਼ ਹੋਈ।
ਗਾਣਾ ਕਿਹੜਾ ਸੀਗਾ?
ਉਹ ਸੀਗਾ, ਹੱਸ ਲੈ ਵੈਰਨੇ ਹੱਸ ਲੈ, ਯਾਰ ਦੀ ਗਰੀਬੀ ਉੱਤੇ ਹੱਸ ਲੈ, ਕੱਸ ਲੈ ਵੈਰਨੇ ਕੱਸ ਲੈ, ਤਾਨਿਆਂ ਦੇ ਤੀਰ ਹੋਰ ਕੱਸ ਲੈ, ਹੱਸ ਲੈ ਵੈਰਨੇ ਹੱਸ ਲੈ, ਯਾਰ ਦੀ ਗਰੀਬੀ ਉੱਤੇ ਹੱਸ ਲੈ। ਉਦੋਂ ਬੜਾ ਇਨੋਸੈਂਟ ਜਿਹਾ ਗਾਣਾ ਸੀਗਾ ਉਹ। ਤੇ ਜਿਹੜੇ ਇੱਕ ਰੂਰਲ ਆਡੀਅੰਸ ਹੁੰਦੀ, ਪਿੰਡਾਂ ਦੀ ਆਡੀਅੰਸ ਜਿਹੜੀ ਸੀਗੀ, ਉਹ ਆਡੀਅੰਸ ਨੇ ਬੜਾ ਮਤਲਬ ਵਧੀਆ ਲੱਗਿਆ ਉਹਨਾਂ ਨੂੰ। ਉਸ ਤੋਂ ਬਾਅਦ ਫਿਰ ਇੱਕ ਐਲਬਮ ਆਈ ਸੀਗੀ ਬੇਗਾਨੇ ਤਾਂ ਬੇਗਾਨੇ ਹੁੰਦੇ ਨੇ ਉਸੇ ਸਾਲ 'ਚ।
ਜੀ।
ਉਹ ਵੀ ਮਿਸਟਰ ਜਰਨੈਲ ਘੁਮਾਣ ਹੋਣਾਂ ਨੇ ਕੀਤੀ ਸੀਗੀ ਤੇ ਉਹ ਫਿਰ ਐਲਬਮ ਨੇ ਕਾਫੀ ਵਧੀਆ ਰਿਸਪੌਂਸ ਮਿਲਿਆ ਤੇ ਉਸ ਤੋਂ ਬਾਅਦ ਫਿਰ ਬਸ ਸਫ਼ਰ ਸ਼ੁਰੂ ਹੋ ਗਿਆ।
ਜੀ, ਅੱਛਾ, ਮਤਲਬ ਗੱਲ ਚੱਲ ਰਹੀ ਸੀ ਵੈਰ ਨੇ ਹੱਸ ਲੈ, ਐਦਾਂ ਦੀ, ਹੈ ਨਾ, ਕੁਝ ਫੀਲ ਹੋਣਾ ਬਹੁਤ ਜ਼ਰੂਰੀ ਹੈ। ਉਸ ਟਾਈਮ ਤੇ ਤੁਹਾਡੇ ਜ਼ਿੰਦਗੀ ਦੇ ਵਿੱਚ ਵੀ ਕੋਈ ਸੀਗਾ?
ਹਾਂ, ਨਾ, ਮਤਲਬ ਉਦੋਂ ਜ਼ਿੰਦਗੀ ਉਲਝਣਬਾਜ਼ੀ ਇੰਨੀ ਸੀਗੀ ਕਿ ਇਹਨਾਂ ਚੀਜ਼ਾਂ ਦਾ ਇਹ ਮਤਲਬ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਜਾਂਦਾ ਸੀਗਾ।
ਪਹਿਲਾ ਕ੍ਰਸ਼ ਕਿਹੜਾ ਸੀਗਾ?
ਕ੍ਰਸ਼ ਤਾਂ ਮੈਨੂੰ ਹੁਣ ਕੀ ਕਹਿ ਸਕਦਾ ਮੈਂ, ਜਦੋਂ ਕਾਲਜ ਟਾਈਮ ਪੜ੍ਹਦੇ ਸੀਗੇ ਉਦੋਂ ਇੱਕ ਦੋ ਚਿਹਰੇ ਇਦਾਂ ਦੇ ਹੁੰਦੇ ਸੀਗੇ ਜਿਹੜੇ ਚੰਗੇ ਲੱਗਦੇ ਸੀ ਮਨ ਨੂੰ।
ਜੀ।
ਪਰ ਸ਼ਾਇਦ ਉਸ ਟਾਈਮ ਉਹ ਚਿਹਰੇ ਸਾਨੂੰ ਉਸ ਕਾਬਲ ਨਹੀਂ ਸਮਝਦੇ ਸੀਗੇ ਕਿ ਅਸੀਂ ਉਹਨਾਂ ਨਾਲ ਬਹਿ ਕੇ ਗੱਲ ਕਰੀਏ ਜਾਂ ਉਹਨਾਂ ਦੇ ਨਾਲ ਸਾਡੀ ਕੋਈ ਸਾਂਝ ਬਣੇ। ਸੋ ਇਸ ਕਰਕੇ ਉਹ ਕ੍ਰਸ਼ ਹੀ ਰਹਿ ਗਿਆ, ਮਤਲਬ ਉਹ ਅੱਗੇ ਵਧਿਆ ਨਹੀਂ।
ਤੁਹਾਡਾ ਇੱਕ Song ਆਇਆ ਸੀ ਸੈਟਰਡੇ ਨਾਈਟ।
ਹਾਂਜੀ।
ਉਹ ਮੈਂ ਚਾਹੁੰਦੀ ਤੁਸੀਂ ਸਾਨੂੰ ਗਾ ਕੇ ਸੁਣਾਓ ਇੱਕ ਵਾਰ ਪਹਿਲਾਂ।
ਚੂੜੀਆਂ ਬਣਾ ਕੇ ਚਾਹੇ ਹੱਥਾਂ ਵਿੱਚ ਪਾ ਲੈ, ਝਾਂਜਰਾਂ ਬਣਾ ਕੇ ਚਾਹੇ ਪੈਰਾਂ ਵਿੱਚ ਪਾ ਲੈ, ਚਾਹੇ ਜਿੰਦੜੀ ਮੰਗ ਲੈ, ਚਾਹੇ ਸੂਲੀ ਤੇ ਟੰਗ ਲੈ, ਜਿੰਦੜੀ ਮੰਗ ਲੈ, ਚਾਹੇ ਸੂਲੀ ਤੇ ਟੰਗ ਲੈ, ਅੱਖਾਂ ਨਾਲ ਅੱਖਾਂ ਲੈਣ ਦੇ ਤੂੰ ਮਿਲ। ਹੋਰ ਤੇਥੋਂ ਮੰਗਿਆ ਨੀ ਕੁਝ ਗੋਰੀਏ ਨੀ, ਬਸ ਮੰਗਿਆ ਏ ਇੱਕ ਤੇਰਾ ਦਿਲ। ਹੋਰ ਤੇਥੋਂ ਮੰਗਿਆ ਨੀ ਕੁਝ ਗੋਰੀਏ ਨੀ, ਬਸ ਮੰਗਿਆ ਏ ਇੱਕ ਤੇਰਾ ਦਿਲ। ਚੂੜੀਆਂ ਬਣਾ ਕੇ ਚਾਹੇ ਹੱਥਾਂ ਵਿੱਚ ਪਾ ਲੈ, ਝਾਂਜਰਾਂ ਬਣਾ ਕੇ ਚਾਹੇ ਪੈਰਾਂ ਵਿੱਚ ਪਾ ਲੈ।
ਐਂਡ ਸਭ ਤੋਂ ਜ਼ਿਆਦਾ ਕਾਮੇਡੀ ਮੂਵੀ?
ਕਾਮੇਡੀ ਮੈਨੂੰ ਗੋਰਿਆਂ ਨੂੰ ਦਫਾ ਕਰੋ ਫਿਲਮ ਵਧੀਆ ਲੱਗੀ।
ਜੀ।
ਉਸ ਤੋਂ ਪਹਿਲਾਂ ਗਿੱਪੀ ਹੋਣਾਂ ਦੀ ਫਿਲਮ ਆਈ ਸੀਗੀ ਆਪਣੀ ਕੈਰੀ ਔਨ ਜੱਟਾ।
ਜੀ।
ਉਹਦੇ 'ਚ ਵੀ ਮੈਨੂੰ, ਪੰਜਾਬੀ ਫਿਲਮਾਂ ਦੀ ਗੱਲ ਕਰਦਾ, ਬਹੁਤ ਵਧੀਆ ਲੱਗਿਆ।
ਅੱਛਾ, ਇਹੋ ਜਿਹਾ ਕਿਹੜਾ ਇੱਕ ਵਰਡ ਹੈ ਜਿਹੜਾ ਤੁਸੀਂ ਸਭ ਤੋਂ ਜ਼ਿਆਦਾ ਯੂਜ਼ ਕਰਦੇ ਹੋ?
ਸੋ, ਸੋ, ਸੋ ਤੁਸੀਂ ਹੁਣ ਇਹਨੂੰ ਗਾਣੇ ਨੂੰ ਸੁਣੋ, ਸੋ ਇਹ ਸ਼ਾਇਦ ਬਾਰ ਬਾਰ, ਕਿਉਂਕਿ ਕਈ ਵਾਰੀ ਸਨੈਪਚੈਟ ਤੇ ਵੀ ਹੋਈਦਾ ਨਾ।
ਜੀ।
ਤੇ ਉਦੋਂ ਵੀ ਐਂ ਹੁੰਦਾ ਕਿ ਅੱਛਾ, ਸੋ ਹੁਣ ਫਲਾਣਾ ਆ ਰਿਹਾ, ਤਾਂ ਫਿਰ ਦੋ ਤਿੰਨ ਵਾਰੀ ਸਨੈਪਚੈਟ ਬਣਾਉਣੀ ਪੈਂਦੀ ਹੈ।
ਸਭ ਤੋਂ ਜ਼ਿਆਦਾ ਕਿਹੜਾ ਐਪ ਹੈ ਜਿਹੜਾ ਤੁਸੀਂ ਯੂਜ਼ ਕਰਦੇ ਹੋ?
ਔਲਾ ਕੈਬ ਦਾ ਮੈਂ ਕੀਤਾ ਹੈ ਐਪ ਡਾਊਨਲੋਡ, ਉਹੀ ਯੂਜ਼ ਹੁੰਦਾ ਮੇਰਾ ਜ਼ਿਆਦਾ ਉਹਨੂੰ, ਕਿਉਂਕਿ ਟੈਕਸੀ ਬੁਲਾਉਣੀ ਪੈਂਦੀ ਸਾਨੂੰ।
ਜੀ, ਕਿਆ ਬਾਤ ਹੈ। ਤਾਂ ਬਹੁਤ ਵਧੀਆ ਗੱਲ ਹੈ। ਹੁਣ ਮੈਂ ਤੁਹਾਨੂੰ ਪੰਜਾਬੀ ਇੰਡਸਟਰੀ ਦੇ ਕੁਝ ਨਾਮ ਦਵਾਂਗੀ, ਤੁਸੀਂ ਇਹ ਦੱਸਣਾ ਹੈ ਕਿ ਉਹਨਾਂ ਨੂੰ ਇੱਕ ਵਰਡ ਦੇ ਵਿੱਚ ਡਿਸਕ੍ਰਾਈਬ ਕਰਨਾ ਹੈ। ਐਮੀ ਵਿਰਕ।
ਘੈਂਟ ਜੱਟ।
ਰਣਜੀਤ ਬਾਵਾ।
ਮਿਹਨਤੀ।
ਰੋਸ਼ਨ ਪ੍ਰਿੰਸ।
ਸੁਰੀਲਾ ਮੁੰਡਾ।
ਦਿਲਜੀਤ ਦੋਸਾਂਝ।
Very active artist.
Gippy Grewal.
Focused.
ਉੱਥੇ ਜੇਕਰ ਗੱਲ ਕੁੜੀਆਂ ਦੀ ਕੀਤੀ ਜਾਵੇ ਤੇ ਮਿਸ ਪੂਜਾ ਨੂੰ ਕੀ ਕਹਿਣਾ ਚਾਹੋਗੇ?
Trend changer.
Kaur B.
Very good vocalist.
And Sunanda Sharma.
Good artist.
Rupinder Honda.
Straight forward.
ਸੋ Jagbani ਦੇ ਵਿਊਅਰਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
Jagbani ਵਿਊਅਰਸ ਨੂੰ ਮੈਂ ਇਹੀ ਕਹੂੰਗਾ ਕਿ Jagbani ਨੂੰ ਇਦਾਂ ਹੀ ਦੇਖਦੇ ਰਹੋ, ਸੁਣਦੇ ਰਹੋ, ਪੜ੍ਹਦੇ ਰਹੋ, ਕਿਉਂਕਿ ਜਿੰਨੀਆਂ ਵੀ ਦੁਨੀਆਦਾਰੀ 'ਚ ਹੋਣ ਵਾਲੀਆਂ ਐਕਟੀਵਿਟੀਜ਼ ਨੇ, ਉਹ ਤੁਹਾਡੇ ਤੱਕ ਲੈ ਕੇ ਜਾਂਦੇ ਨੇ। ਔਰ ਜਿਹੜਾ ਮਨੋਰੰਜਨ ਹੈ, ਉਹਦੀਆਂ ਐਕਟੀਵਿਟੀਜ਼ ਜਿਹੜੀਆਂ ਨੇ, ਉਹ ਜਿਵੇਂ ਸਾਡੇ ਕਲਾਕਾਰ ਜਿੰਨੇ ਵੀ ਪੰਜਾਬ ਦੇ ਵਿੱਚ ਇੰਡਸਟਰੀ 'ਚ ਕੰਮ ਕਰ ਰਹੇ ਨੇ, ਉਹਨਾਂ ਦੀ ਇੰਟਰਵਿਊਜ਼ ਤੁਹਾਡੇ ਤੱਕ ਲੈ ਕੇ ਜਾਂਦੇ ਨੇ ਤੇ ਤੁਸੀਂ ਸੁਣਦੇ ਰਹੋ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਕੋਈ ਚੀਜ਼ਾਂ Jagbani ਟੀਵੀ ਤੇ।
ਅੱਜ ਦੀ ਐਂਡਿੰਗ ਜੇ ਮਿਊਜ਼ੀਕਲ ਹੋਵੇ ਤਾਂ ਜ਼ਿਆਦਾ ਮਜ਼ਾ ਆਵੇਗਾ ਨਾ।
ਨੀ ਸਾਲ 18ਵੇਂ ਤੋਂ ਜਦੋਂ ਦੀ ਤੂੰ ਪਾਰ ਹੋ ਗਈ, ਮੁੰਡਿਆਂ ਦੇ ਵੱਸੋਂ ਗੱਲ ਬਾਹਰ ਹੋ ਗਈ।
ਇਸ ਗੱਲ ਦੀ ਹੈਰਾਨੀ ਸਾਨੂੰ ਸੋਹਣੀਏ, ਨੀ ਕਦੋਂ ਸਿੱਪੀਆਂ ਦੇ ਸੱਪ ਬਣ ਗਏ। ਕੇਸ ਮੁੰਡਿਆਂ ਤੇ ਬਣ ਗਏ ਨੇ ਗੋਰੀਏ, ਨੀ ਤੇਰੇ ਮੀਡੀਆ ਤੋਂ ਪੱਫ ਬਣ ਗਏ। ਕੇਸ ਮੁੰਡਿਆਂ ਤੇ ਬਣ ਗਏ ਨੇ ਗੋਰੀਏ, ਨੀ ਤੇਰੇ ਮੀਡੀਆ ਤੇ ਪੱਫ ਬਣ ਗਏ।
So thank you very much, love you.